ਦੇਸ਼ ਦੇ ਅੱਗੇ ਅੜ ਕੇ ਖੜ ਸਕਦਾ ਹੈ, ਜਿਵੇਂ ਪਾਕਿਸਤਾਨ ਆਪਣਾ ਗੁਆਂਢੀ ਮੁਲਕ ਹੈ, ਦੁਸ਼ਮਣ ਮੁਲਕ ਹੈ। ਇਹ ਗੁਆਂਢੀ ਇੱਕ ਹੁੰਦਾ ਹੈ, ਉਹਨਾਂ 'ਤੇ ਬੜਾ ਪਿਆਰ ਹੁੰਦਾ ਹੈ, ਪਰ ਇਹ ਗੁਆਂਢੀ ਦੁਸ਼ਮਣ ਆਪਣਾ। ਇਹ ਹਰ ਵਾਰੀ ਫਿਰਾਕ 'ਚ ਰਹਿੰਦੇ ਨੇ ਪੰਜਾਬੀਆਂ ਨੂੰ ਕਿਵੇਂ ਖੋਖਲਾ ਕੀਤਾ ਜਾਵੇ, ਕਿਉਂਕਿ ਪੰਜਾਬੀਆਂ ਨੂੰ ਗੋਲੀ ਨਾਲ ਤਾਂ ਕੋਈ ਪਰਵਾਹ ਹੀ ਹੈ ਨਹੀਂ, ਪਰ ਉਹਨਾਂ ਨੇ, ਪਾਕਿਸਤਾਨ ਦੁਸ਼ਮਣ ਦੇਸ਼ ਨੇ ਇੱਕ ਰਸਤਾ ਚੁਣਿਆ ਕਿ ਪੰਜਾਬੀਆਂ ਨੂੰ ਨਸ਼ਿਆਂ ਤੇ ਲਾ ਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਤਾਂ ਇਹ ਜਿਹੜਾ ਉਹਨਾਂ ਨੇ ਇਹ ਸਾਜ਼ਿਸ਼ ਰਚੀ ਹੋਈ ਹੈ, ਇਹ ਸਾਜ਼ਿਸ਼ ਆਪਾਂ ਪੰਜਾਬੀਆਂ ਨੇ ਕਾਮਯਾਬ ਨਹੀਂ ਹੋਣ ਦੇਣੀ। ਅੱਜ ਆਪਾਂ ਸਾਰੇ ਇਕੱਠੇ ਆ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਪਣਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਔਰ ਇਸ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਅੱਜ ਤੁਹਾਡੇ ਪਿੰਡ ਮੈਂ ਆਇਆ। ਇਹ ਮੁਹਿੰਮ ਅੱਜ ਤੁਹਾਡੇ ਪਿੰਡ ਮੈਂ ਲੈ ਕੇ ਆਇਆ, ਤੁਹਾਡਾ ਸਾਰਿਆਂ ਦਾ ਸਾਥ ਲੈਣ ਲਈ ਆਇਆ। ਜਿੱਦਾਂ ਤੁਸੀਂ ਪਹਿਲਾਂ ਵੀ ਬਹੁਤ ਵੱਡੇ ਪੱਧਰ ਤੇ ਨਸ਼ਿਆਂ ਦੇ ਖਾਤਮੇ ਲਈ ਸਾਥ ਦੇ ਰਹੇ ਹੋ, ਅੱਜ ਵੀ ਤੁਹਾਡਾ ਸਾਥ ਲੈਣ ਲਈ ਆਏ ਹਾਂ।